ਤੁਹਾਡੀ ਕੀ ਬੇਟੀ ਲੱਗਦੀ ਸੀ?
ਹਾਂ, ਮੇਰੀ ਬੇਟੀ ਆ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੀ ਸੀ?
BBA second semester ਚ ਪੜ੍ਹਦੀ ਆ।
ਕੀ ਨਾਮ ਸੀ ਉਹਨਾਂ ਦਾ?
ਜਸਪ੍ਰੀਤ।
ਕੀ ਹੋਇਆ ਕੀ ਸੀਗਾ ਜੀ?
ਪਤਾ ਨਹੀਂ, ਚੰਗੀ ਭਲੀ ਹੱਸਦੀ ਖੇਡਦੀ, ਮੈਂ ਸਵੇਰੇ ਬੱਸ ਚੜਾਈ ਆ, ਦੁਪਹਿਰ ਨੂੰ ਮੈਂ ਲੈ ਕੇ ਜਾਂਦਾ ਇੱਥੋਂ ਆ ਕੇ ਰੋਜ਼।
ਜੀ।
ਅੱਜ ਮੈਂ ਲੈਣ ਆਇਆ, ਮੇਰਾ ਫੋਨ ਨਹੀਂ ਚੱਕਿਆ। ਮੈਂ ਫੋਨ ਕਰ ਕਰਕੇ ਪਰੇਸ਼ਾਨ ਹੋ ਗਿਆ। ਇੱਥੇ ਪੁੱਛਿਆ, ਸਾਰਿਆਂ ਨੂੰ ਪੁੱਛਿਆ, ਮੇਰਾ ਪੁੱਤ ਦੇਖਿਆ? ਉਹ ਕਹਿੰਦੇ ਇੱਥੇ ਹੀ ਸੀ, ਇੱਥੇ ਸੀ। ਲੱਭ ਲੱਭ ਕੇ ਪਰੇਸ਼ਾਨ ਹੋ ਗਏ। ਉਹਦੀਆਂ ਫਰੈਂਡਾਂ ਸੀਗੀਆਂ, ਉਹ ਕਹਿੰਦੀਆਂ ਅਸੀਂ ਦੇਖਦੀਆਂ, ਸਾਰਾ ਕੋਲੇ ਹੀ ਦੇਖਿਆ ਉਹਨਾਂ ਨੇ। ਬਾਅਦ ਚੋਂ ਪਾਛਾ ਇੱਧਰ ਪਿੱਛੇ ਜਾ ਕੇ ਦੇਖਿਆ, ਫੋਨ ਕੀਤਾ, ਅੰਕਲ ਉਹਨੇ ਸੁਸਾਈਡ ਕਰ ਲਿਆ।
ਕਿਹੜੀ ਜਗ੍ਹਾ ਤੇ, ਆਪ ਕਲਾਸਰੂਮ 'ਚ ਜਾਂ ਕਿਤੇ ਹੋਰ ਬਾਹਰ?
ਕਲਾਸ ਰੂਮ ਚ ਉੱਪਰ।
ਤੇ ਕਲਾਸ 'ਚ ਉਸ ਟਾਈਮ ਕੋਈ ਨਹੀਂ ਸੀ, ਟੀਚਰ, ਕੋਈ ਬੱਚਾ?
ਕੋਈ ਨਹੀਂ ਸੀਗਾ ਜੀ, ਕੋਈ ਨਹੀਂ ਸੀਗਾ, ਇਕੱਲੀ ਸੀ।
ਤੁਹਾਨੂੰ ਕਾਲਜ ਵਾਲਿਆਂ ਨੇ ਦੱਸਿਆ ਜੀ?
ਨਹੀਂ, ਕਾਲਜ ਵਾਲਿਆਂ ਨਹੀਂ, ਮੈਨੂੰ ਕੁੜੀਆਂ ਨੇ ਜਿਹੜੀਆਂ ਨਾਲ ਪੜ੍ਹਦੀਆਂ, ਉਹ ਭੱਜ ਕੇ ਦੇਖਣ ਗਈਆਂ, ਉਹਨਾਂ ਨੇ ਦੱਸਿਆ, ਉਹ ਬਾਹਰ ਖੜੀਆਂ ਸੀ ਵਿਚਾਰੀਆਂ। ਮੈਂ ਕਿਹਾ ਪੁੱਤ, ਮੇਰਾ ਪੁੱਤ ਦੇਖਿਆ ਤੁਸੀਂ? ਉਹ ਕਹਿੰਦੇ ਅੰਕਲ ਅੰਦਰ ਹੀ ਆ, ਬਾਹਰ ਨਹੀਂ ਆਈ ਅਜੇ। ਮੈਂ ਲੱਭੇ ਜਾਂਦਾ, ਲੱਭ ਲੱਭ ਕੇ ਅੰਦਰ ਗਿਆ ਤਾਂ ਦੱਸਿਆ ਹੈ।
ਕਿਉਂ, ਕੀ ਕਾਰਨ ਕੀ ਹੈ? ਕਿ ਕੋਈ
ਪਤਾ ਨਹੀਂ, ਮੈਂ ਤਾਂ ਆਪ ਬੜਾ ਹੈਰਾਨ ਆ, ਚੰਗੀ ਭਲੀ ਆਈ ਉਹਦੇ ਨਾਲ।
ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਸੀ ਬੇਟੀ ਨੂੰ?
ਕੋਈ ਬਿਲਕੁਲ ਕੋਈ ਵੀ ਨਹੀਂ, ਕੋਈ ਬਹੁਤ ਖੁਸ਼ ਸੀ ਉਹ, ਕੋਈ ਕੁਝ ਨਹੀਂ।
ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹੋ ਤੁਸੀਂ?
ਇੱਥੇ ਹੀ ਲੁਧਿਆਣੇ ਰਹਿਣ ਵਾਲਿਆ ਗਿਆ।
ਮੰਗਲੀ ਨੰਗਲੀ ਪਿੰਡ ਦੇ। ਮੰਗਲੀ ਪਿੰਡ ਦੇ।
ਹਾਏ ਰੱਬਾ, ਇਹ ਕਿੱਥੇ ਜਾਵਾਂ?
ਤੇ ਕਿੰਨੇ ਕਿੰਨੇ ਬੱਚੇ ਆ ਜੀ ਤੁਹਾਡੇ?
ਤਾਂ ਤਿੰਨ ਬੱਚੇ ਆ ਮੇਰੀਆਂ, ਦੋ ਕੁੜੀਆਂ ਇੱਕ ਮੁੰਡਾ ਵਾ। ਹਾਏ ਰੱਬ ਜੀ, ਮੈਂ ਪੱਟਿਆ ਗਿਆ।
ਤੇ ਕੋਈ ਕੁਝ ਲਿਖਿਆ ਤਾਂ ਨਹੀਂ ਬੱਚੀ ਨੇ, ਕੋਈ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ?
ਨਹੀਂ, ਕੁਛ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ।
ਕਿਸੇ ਨੂੰ ਆਖਰੀ ਫੋਨ ਕੀਤਾ ਹੋਵੇ, ਉਹਦੇ ਨਾਲ ਗੱਲ ਸਾਂਝੀ ਕੀਤੀ ਹੋਵੇ?
ਨਹੀਂ ਨਹੀਂ, ਪਤਾ ਨਹੀਂ, ਮੈਨੂੰ ਪਤਾ ਨਹੀਂ। ਮੈਂ ਤਾਂ ਫੋਨ ਕਰ ਕਰਕੇ ਪਰੇਸ਼ਾਨ ਹੋ ਗਿਆ, ਚੱਕਿਆ ਨਹੀਂ। ਉਹਦੀ ਭੈਣ ਨੂੰ ਫੋਨ ਕੀਤਾ, ਉਹਨੇ ਵੀ ਕੀਤਾ, ਚੱਕਿਆ ਹੀ ਨਹੀਂ, ਫੋਨ ਹੀ ਨਹੀਂ ਚੱਕਿਆ।
ਕਿੰਨੇ ਕਿੰਨੇ ਵਜੇ ਤੁਸੀਂ ਫੋਨ ਕਰਨੇ ਸ਼ੁਰੂ ਕਰਤੇ ਸੀਗੇ?
ਮੈਂ ਤਾਂ 1:30 ਵਜੇ ਉਹਨੂੰ ਲੈਣ ਆਉਂਦਾ ਹੁੰਦਾ, 1:30 ਵਜੇ ਫੋਨ।
ਡੇਲੀ ਆਉਂਦੇ ਹੋ ਲੈਣ?
ਹਾਂਜੀ ਹਾਂਜੀ ਹਾਂਜੀ। ਉਹਦੀ ਫਰੈਂਡਾਂ ਬਾਹਰ ਖੜੀਆਂ ਸੀ। ਮੈਂ ਪੁੱਤ ਕਿੱਥੇ ਆ? ਕਹਿੰਦੀ ਅੰਕਲ ਅੰਦਰ ਹੀ ਆ, ਅਸੀਂ ਤਾਂ ਬਾਹਰ, ਉਹ ਰੋਜ਼ ਬਾਹਰ ਖੜੀਆਂ ਹੁੰਦੀਆਂ। ਮੈਂ ਉਹਨਾਂ ਨੂੰ ਪੁੱਛਿਆ, ਉਹ ਅੰਦਰ ਬੈਠੀ ਰਹਿੰਦੀ ਇੱਥੇ ਹੀ, ਇੱਥੇ ਹੀ ਬੈਠੀ ਰਹਿੰਦੀ ਅੰਦਰ। ਉਹਨੂੰ ਫੋਨ ਕਰਕੇ ਲੈ ਕੇ ਜਾਂਦਾ, ਫੋਨ ਕਰੀ ਜਾਂਦਾ, ਚੱਕਦੀਆਂ ਨਹੀਂ। ਮੈਂ ਪੁੱਤ ਤੁਸੀਂ ਦੇਖ ਲਓ। ਉਹ ਦੇਖਦੀਆਂ ਵਿਚਾਰੀਆਂ, ਲੱਭ ਲੱਭ ਕੇ ਪਰੇਸ਼ਾਨ ਹੋ ਗਈਆਂ ਵੀ ਉਹਨਾਂ।
ਕੀ ਲੱਗਦਾ ਕਿਹੜੀ ਚੀਜ਼ ਦੇ ਨਾਲ ਉਹਨਾਂ ਨੇ ਇਹ ਚੀਜ਼ ਇਹ
ਹਾਏ ਪਤਾ ਨਹੀਂ ਪੁੱਤ, ਪਤਾ ਨਹੀਂ, ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਓਏ ਮੈਂ ਕਿੱਥੇ ਜਾਵਾਂ।
ਤੁਸੀਂ ਕਾਲਜ ਦੇ ਵਿੱਚ ਐਜ਼ ਕੀ ਹੋ?
ਮੈਂ ਆਫਿਸ ਸੁਪਰਿੰਟੈਂਡੈਂਟ।
ਸਰ, ਕੀ ਅੱਜ ਤੁਹਾਡੇ ਕਾਲਜ ਦੇ ਵਿੱਚ ਇੱਕ ਕੁੜੀ ਨੇ ਸੁਸਾਈਡ ਕੀਤਾ, ਕੀ ਨਾਮ ਹੈ, ਕਿਹੜੀ ਕਲਾਸ 'ਚ ਪੜ੍ਹਦੀ ਹੈ?
ਐਕਚੁਅਲੀ ਅੱਜ ਮੈਨੂੰ ਟੀਚਰਾਂ ਤੋਂ ਪਤਾ ਲੱਗਿਆ ਕਿ ਉਹਨਾਂ ਕੋਲੇ ਕੁਝ ਬੱਚੇ ਆਏ ਕਿ ਆਹ ਜਿਹੜੀ ਲੜਕੀ ਹੈਗੀ ਹੈ ਜਸਪ੍ਰੀਤ ਕੌਰ ਉਹਦਾ ਨਾਮ, ਉੱਥੇ ਪਤਾ ਲੱਗਿਆ ਸਾਨੂੰ ਕਿ ਉਹਨੇ ਆਪਣੇ ਫਰੈਂਡਸ ਨੂੰ ਮੈਸੇਜ ਭੇਜਿਆ ਕਿ ਮੇਰਾ ਅੱਜ ਆਹੀ ਤਰੀਕਾ ਬਚਿਆ ਬਸ, ਹੋਰ ਮੇਰੇ ਕੋਲ ਕੋਈ ਰਾਹ ਨਹੀਂ ਬਚਿਆ।
ਜੀ। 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 ਅੱਛਾ ਜੀ।
ਬੱਚੇ ਭੱਜੇ ਭੱਜੇ ਟੀਚਰ ਇੰਚਾਰਜ ਕੋਲੇ ਗਏ ਵੀ ਐਦਾਂ ਬੱਚੇ ਦਾ ਮੈਸੇਜ ਆਇਆ ਤੇ ਉਹਨੂੰ ਲੱਭੀਏ ਕਿਤੇ, ਕਿੱਥੇ ਹੈਗੀ ਹੈ।
ਜੀ। ਜੀ। ਜੀ।
ਉਹ ਫਿਰ ਸਾਰੇ ਲੱਭਿਆ ਗਿਆ ਤਾਂ ਇੱਕ ਕਮਰੇ ਦੇ ਵਿੱਚ ਉਹਦੀ ਸੁਸਾਈਡ ਦਾ ਸੀਗਾ ਮਿਲਿਆ।
ਜੀ। ਤੇ ਸਰ, ਇਹ ਕਿੰਨੇ ਵਜੇ ਉਹਨੇ ਮੈਸੇਜ ਕੀਤਾ ਤੇ ਕਿੰਨੇ ਵਜੇ ਸੁਸਾਈਡ ਕੀਤਾ?
ਇਹਦੇ ਬਾਰੇ ਮੈਨੂੰ ਐਗਜ਼ੈਕਟ ਤਾਂ ਨਹੀਂ ਪਤਾ, ਐਕਚੁਅਲੀ ਟੀਚਰ ਇੰਚਾਰਜ ਹੀ ਦੱਸ ਸਕਦੇ ਸੀਗੇ, ਉਹ ਚਲੇ ਗਏ।
ਕੋਈ ਰਫਲੀ ਟਾਈਮ ਆਈਡੀਆ, ਕੋਈ ਟਾਈਮ ਕਿੰਨੇ ਕੁ ਵਜੇ ਉਹਨੇ ਮੈਸੇਜ ਕੀਤਾ ਹੋਵੇਗਾ?
ਕੋਈ
ਮੇਰੇ ਕੋਲੇ ਤਾਂ 2:20 ਤੇ ਟੀਚਰ ਆ ਕੇ ਮਿਲਿਆ ਤੇ ਮੈਂ 2:25 ਤੇ ਉਸੇ ਵੇਲੇ ਹੀ ਆਪਣੇ SHO model town ਉਹਨਾਂ ਨੂੰ ਫੋਨ ਕਰਤਾ ਵੀ ਇੱਦਾਂ ਇਹ ਘਟਨਾ ਹੋਈ ਹੈ ਤੇ ਤੁਸੀਂ ਆਓ।
ਅੱਛਾ ਜੀ, ਤੇ ਕੁੜੀ ਕਿੰਨੇ ਕੁ ਸਾਲ ਹੋ ਗਏ ਜੀ ਇੱਥੇ ਪੜ੍ਹਦੇ ਨੂੰ?
BBA first year ਦਾ ਬੱਚਾ ਸੀਗਾ ਜੀ, ਹਾਲੇ ਤਾਂ ਪਹਿਲਾ ਸਾਲ ਹੀ ਸੀ।
BBA first year, ਪਹਿਲਾ ਸਾਲ ਹੀ ਸੀ।
ਚੁੰਨੀ ਦੇ ਨਾਲ, ਚੁੰਨੀ ਨਾਲ ਲਗਾਇਆ ਜੀ ਫਿਰ?
ਹਾਂਜੀ।
ਤੇ ਕੋਈ ਇੱਦਾਂ ਦੀ ਕੋਈ ਗੱਲਬਾਤ, ਕੋਈ ਬੱਚਾ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕਿਸੇ ਨੇ ਕੁਝ ਕਹਿ ਦਿੱਤਾ ਹੋਵੇ, ਇੱਦਾਂ ਦਾ ਕੁਝ ਪਤਾ ਲੱਗਿਆ?
ਐਦਾਂ ਕੁਛ ਨਹੀਂ ਹੈਗਾ, ਇਹ ਤਾਂ ਐਕਚੁਅਲੀ ਇਨਵੈਸਟੀਗੇਸ਼ਨ ਹੋਏਗੀ ਫੇਰ ਹੀ ਪਤਾ ਲੱਗੇਗਾ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ?
ਪੁਲਿਸ ਕੁਛ ਨਹੀਂ ਮਿਲਿਆ ਇੱਦਾਂ ਕੁਛ।
ਤੇ ਬੱਚੇ ਨੇ ਕਿੰਨੇ ਪੀਰੀਅਡ ਆ ਜਿਹੜੇ ਉਹ ਲਗਾ ਲੈਂਦੇ ਸੀਗੇ?
ਅੱਜ ਐਕਚੁਅਲੀ MST ਸੀਗੇ, ਸਾਡੇ ਨਾ ਟੈਸਟ ਹੁੰਦੇ ਆ ਤੇ ਉਹ ਟੈਸਟ ਸੀਗਾ ਅੱਜ, ਉਹਨੇ ਟੈਸਟ ਦਿੱਤਾ, ਉਹਦੀ ਅਟੈਂਡੈਂਸ ਵੀ ਹੈਗੀ ਹੈ।
ਜੀ। ਅੱਛਾ ਜੀ।
ਉਸ ਤੋਂ ਬਾਅਦ ਉਹ ਚਲੀ ਗਈ ਹੈ ਬਸ, ਸਾਨੂੰ ਨਹੀਂ ਪਤਾ ਵੀ ਕਿੱਧਰ ਗਈ ਹੈ ਕਿਉਂਕਿ ਟੀਚਰਸ ਨੇ ਤਾਂ ਟੈਸਟ ਲਿਆ ਤੇ ਬਸ ਖਤਮ ਹੋ ਗਿਆ ਕਲਾਸ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਇਹ ਬੱਚਾ ਰੋਜ਼ ਰੈਗੂਲਰ ਆ ਰਿਹਾ ਸੀਗਾ ਜੀ ਕਾਲਜ?
ਇਹ ਟੀਚਰ ਦੱਸ ਸਕਦੇ ਆ, ਐਕਚੁਅਲੀ ਉਹ ਅਟੈਂਡੈਂਸ ਉਹ ਲੈਂਦੇ ਆ, ਮੈਨੂੰ ਤਾਂ ਆਫਿਸ ਦੇ ਬਾਰੇ ਹੀ ਪਤਾ ਹੁੰਦਾ, ਬੱਚਿਆਂ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।
ਅੱਛਾ ਜੀ। ਤੇ ਜਿਹੜੀ ਕਲਾਸ 'ਚ ਉਹ ਲੜਕੀ ਪੜ੍ਹਦੀ ਸੀ, ਉਹਦੇ ਅੰਦਰ ਉਹਨੇ ਸੁਸਾਈਡ ਕੀਤਾ ਜਾਂ ਕਿਸੇ ਹੋਰ ਜਗ੍ਹਾ ਤੇ?
ਨਹੀਂ, ਕਿਸੇ ਹੋਰ ਜਗ੍ਹਾ ਤੇ, ਕਿਉਂਕਿ ਜਦੋਂ ਉਹਨਾਂ ਨੂੰ ਮੈਸੇਜ ਗਿਆ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ 'ਚ ਹੀ ਉਹਨੂੰ ਲੱਭਿਆ ਕਿ ਬੱਚਾ ਕਿੱਥੇ ਹੈਗਾ, ਪਰ ਉਹ ਡਿਪਾਰਟਮੈਂਟ 'ਚ ਨਹੀਂ ਮਿਲੀ, ਫਿਰ ਕਿਸੇ ਹੋਰ ਡਿਪਾਰਟਮੈਂਟ 'ਚ ਉਹ ਮਿਲੀ।
ਅੱਛਾ ਜੀ। ਅੱਛਾ ਜੀ। ਜੀ। ਅੱਛਾ ਜੀ। ਤੇ ਪੁਲਿਸ ਕਿੰਨੀ ਕੁ ਦੇਰ ਤੱਕ ਪਹੁੰਚ ਗਈ ਸੀ ਜੀ ਇੱਥੇ?
5 ਮਿੰਟ 'ਚ ਹੀ ਆ ਗਈ ਸੀ ਨਾਲ ਦੀ ਨਾਲ। ਜਦੋਂ ਮੈਂ ਫੋਨ ਕੀਤਾ, ਨਾਲ ਦੀ ਨਾਲ ਪੁਲਿਸ ਦੀ ਟੀਮ ਪਹੁੰਚ ਗਈ ਇੱਥੇ।
ਅੱਛਾ ਜੀ। ਤੇ
SHO model town mister Cheema, ਉਹ ਵੀ ਆ ਗਏ ਸੀ ਨਾਲ ਦੀ ਨਾਲ ਹੀ।
ਠੀਕ ਹੈ ਜੀ। ਤੇ ਕੁੜੀ ਨੇ ਸੁਸਾਈਡ ਕੀਤਾ ਕਿਹੜੀ ਚੀਜ਼ ਦੇ ਨਾਲ ਹੈ ਜੀ?
ਉਹ ਦੁਪੱਟਾ ਸੀ, ਚੁੰਨੀ ਸੀਗੀ ਉਹਦੀ, ਪੱਖੇ ਨਾਲ ਲਟਕੀ ਹੋਈ ਸੀ।
ਅੱਛਾ ਜੀ, ਪੱਖੇ ਦੇ ਨਾਲ ਲਟਕਾਇਆ? ਤੇ ਬੈਂਚ ਦੇ ਉੱਪਰ ਚੜ੍ਹ ਕੇ ਕੀਤਾ ਜੀ ਜਾਂ ਕਿਤੇ ਹੋਰ?
ਹਾਂਜੀ, ਬੈਂਚ ਸੀਗਾ ਉਹਦੇ ਉੱਪਰ।
ਅੱਛਾ ਜੀ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਸੁਸਾਈਡ ਦਾ?
ਨਹੀਂ, ਇਹ ਮੈਨੂੰ ਨਹੀਂ ਨਾ ਪਤਾ ਐਗਜ਼ੈਕਟਲੀ, ਮੈਨੂੰ ਤਾਂ 2:20 ਤੇ ਇਨਫੋਰਮੇਸ਼ਨ ਮਿਲੀ ਹੈ।
ਅੱਛਾ ਜੀ। ਤੇ ਜਿਹੜਾ ਤੁਸੀਂ ਜੀ।
ਨਾਲ ਦੀ ਨਾਲ ਮੈਂ ਪੁਲਿਸ ਨੂੰ ਫੋਨ ਕੀਤਾ, ਉਹਨਾਂ ਵੱਲੋਂ ਨਾਲ ਦੀ ਨਾਲ ਟੀਮ ਆ ਗਈ ਸਾਰੀ।
ਜੀ। ਜਿਹੜਾ ਤੁਸੀਂ ਇੱਕ ਮੈਸੇਜ ਦੀ ਗੱਲ ਕਰ ਰਹੇ ਹੋ ਕਿ ਉਹਨੇ ਆਪਣੀ ਸਹੇਲੀ ਨੂੰ ਮੈਸੇਜ ਕੀਤਾ।
ਉਹ ਬੱਚਿਆਂ ਨੂੰ, ਉਹਦੇ ਆਪਣੀ ਸਹੇਲੀ ਨੂੰ ਕੀਤਾ। ਉਹ ਐਕਚੁਅਲੀ ਮੈਂ ਨਹੀਂ ਦੇਖਿਆ, ਉਹਨਾਂ ਨੇ ਟੀਚਰ ਇੰਚਾਰਜ ਨੂੰ ਜ਼ਰੂਰ ਦਿਖਾਇਆ।
ਅੱਛਾ ਜੀ। ਅੱਛਾ। ਅੱਛਾ ਜੀ। ਤੇ ਤੁਸੀਂ ਪੜ੍ਹਿਆ ਉਹ ਮੈਸੇਜ ਕੀ ਸੀਗਾ, ਕੀ ਪ੍ਰੋਪਰ ਉਹਦੇ 'ਚ?
ਨਹੀਂ, ਮੈਂ ਨਹੀਂ ਪੜ੍ਹਿਆ, ਮੈਨੂੰ ਨਹੀਂ ਪਤਾ ਉਹਦੇ ਬਾਰੇ 'ਚ, ਕਿਉਂਕਿ ਉਹ ਟੀਚਰ ਇੰਚਾਰਜ ਹੀ ਦੱਸ ਰਹੇ ਸੀਗੇ ਇੱਦਾਂ ਮੈਸੇਜ ਆਇਆ, ਮੈਨੂੰ ਨਹੀਂ ਪਤਾ, ਉਹਦੇ ਕੋਈ ਜਾਣਕਾਰੀ ਨਹੀਂ।
ਠੀਕ ਹੈ
ਕੁੜੀ ਹੈ ਆਪਣੇ 19 ਸਾਲ ਦੀ ਉਮਰ, ਉਹਨੇ ਫਾਹਾ ਲਿਆ। ਅੱਗੇ ਦੀ ਹਜੇ ਅਸੀਂ ਬੋਡੀ ਮੂਵ ਕਰਾਈ ਸਿਵਲ ਦੇ ਵਿੱਚ ਤੇ ਉਹਦੀ ਫੈਮਿਲੀ ਨੂੰ ਬੁਲਾਇਆ ਗਿਆ, ਇਨਵੈਸਟੀਗੇਸ਼ਨ ਆਨਗੋਇੰਗ ਹੈ।
ਜੀ।
ਜੋ ਅੱਗੇ ਜੋ ਤੱਥ ਸਾਹਮਣੇ ਆਏ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਤੇ ਕੀ ਪਤਾ ਲੱਗਿਆ ਕਿ ਕਿਉਂ, ਕਾਰਨ ਕੀ ਸੀਗਾ ਕੁਛ?
ਕਾਰਨ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੀ ਫੈਮਿਲੀ ਤੋਂ ਪੁੱਛਾਂਗੇ, ਉਹਦੇ ਫਰੈਂਡਸ ਜਿੰਨਾ ਸਰਕਲ ਹੈਗਾ ਸਾਰੇ ਬੁਲਾਏ ਨੇ।
ਜੀ।
ਕੋਈ ਲੈਟਰ ਵਗੈਰਾ ਮਿਲਿਆ ਹੋਵੇ?
ਨਹੀਂ, ਲੈਟਰ।
ਲੈਟਰ ਨਹੀਂ।
ਜਾਂ ਕਿਸੇ ਲਾਸਟ ਫੋਨ ਕੀਤਾ ਹੋਵੇ?
ਉਹ ਹਜੇ ਫੋਨ ਜਦੋਂ ਆਪਾਂ ਚੈੱਕ ਕਰਾਂਗੇ ਉਹਦਾ, ਉਹ ਸਾਰਾ ਉਹਦੇ ਵਿੱਚ ਡਿਟੇਲ ਚ ਨਿਕਲੇਗਾ।
ਜੀ। ਸਰ, ਕੁਝ ਪਤਾ ਲੱਗਿਆ ਕਾਲਜ ਵੱਲੋਂ ਦੱਸਿਆ ਉਹਦੇ ਫਰੈਂਡ ਨੇ, ਨੀਅਰ ਡੀਅਰ ਨੇ ਕੋਈ ਪਰੇਸ਼ਾਨ ਪਰੇਸ਼ਾਨ ਕਰਦਾ ਹੋਵੇ ਬੱਚੀ ਨੂੰ?
ਸਾਰੇ ਬੁਲਾਏ ਹੋਏ ਆ ਜੀ, ਸਾਰੇ ਬੁਲਾਏ ਹੋਏ ਆ ਜੀ, ਜਿੰਨੇ ਇਹਦਾ ਫਰੈਂਡ ਸਰਕਲ ਸੀ ਨਾ।
ਸਰ, ਕਲਾਸ ਦੀ ਸੀਸੀਟੀਵੀ ਚੈੱਕ ਕੀਤੀ ਹੈ ਵੀ ਕਿਸੇ ਹੋਰ ਨੇ ਤਾਂ ਨਹੀਂ ਸ਼ਰਾਰਤ ਕੀਤੀ?
ਸਾਰਾ ਕੁਝ ਜੀ ਰਿਕਾਰਡ ਲੈ ਲਿਆ ਸੀ।
ਜੀ।
ਸਾਰਾ ਜੋ ਸਾਹਮਣੇ ਇਨਵੈਸਟੀਗੇਸ਼ਨ ਤੇ ਆਏਗਾ, ਛੇਤੀ ਤੋਂ ਛੇਤੀ ਕਾਨੂੰਨੀ ਕਾਰਵਾਈ ਕਰਾਂਗੇ ਉਹਦੇ ਵਿੱਚ।
ਜੀ। ਤੇ ਸਰ, ਜਿਸ ਜਗ੍ਹਾ ਉਹਨੇ ਸੁਸਾਈਡ ਕੀਤਾ ਉਹਦਾ ਕਲਾਸਰੂਮ ਸੀਗਾ ਜਾਂ ਕੋਈ ਅਦਰ ਜਗ੍ਹਾ?
ਇਹ ਕਲਾਸਰੂਮ ਸੀ ਜੀ।
ਕਲਾਸਰੂਮ ਸੀਗਾ ਜੀ।